ਹੁਣ ਤੁਹਾਡੇ ਸਾਹਮਣੇ ਹਾਲਤ ਦੇਖ ਲੈ ਬਾਈ, ਮੋਟੇ ਮੋਟੇ ਨੁਕਸ ਦੱਸ ਦੇ।
ਤੈਨੂੰ ਇੱਕ ਸੱਚੀ ਸਹੀ ਸਲਾਹ ਦਾਂ?
ਸਲਾਹ ਲੈਣ ਥੋੜੀ ਆਇਆ ਬਾਈ, ਠੀਕ ਕਰਾਉਣਾ।
ਨਹੀਂ, ਸਲਾਹ ਤਾਂ ਲੈ ਲਾ ਮੇਰੀ।
ਦੇ ਦਿਓ।
ਆਪਣੇ ਨਾ ਚਾਰ ਦੁਕਾਨਾਂ ਛੱਡ ਕੇ ਅੱਗੇ ਭੋਲੇ ਕਬਾੜੀ ਦੀ ਦੁਕਾਨ ਹੈ।
ਅੱਛਾ।
ਇਹਨੂੰ ਉਹਦੇ ਲੈ ਆ। ਮੇਰੀ ਗੱਲ ਤਾਂ ਸੁਣ ਲੈ, ਚੰਗਾ ਰਹੇਗਾ।
ਫਿਰ ਮੈਂ
ਤੈਨੂੰ 2-400 ਤੈਨੂੰ ਦੇ ਦੂ ਉਹ।
ਠੀਕ ਹੈ।
ਸੀਟ ਇਹਦੀ ਪਾਟੀ ਆ, ਇੰਜਨ ਇਹਦਾ ਹੋਣ ਵਾਲਾ, ਚੱਕੇ ਇਹਦਾ ਵਾਈਬ੍ਰੇਟ ਕਰਦੇ ਨੇ। ਕੱਪੜਾ ਤੂੰ ਕਦੇ ਮਾਰਿਆ ਨਹੀਂ ਮੈਨੂੰ ਲਾ, ਓਏ ਹੋਏ ਹੋਏ, ਕੱਪੜਾ ਤੂੰ ਕਦੇ ਮਾਰਿਆ ਨਹੀਂ ਇਹ ਤੇ ਹੈ। ਤੇ ਮੇਰੇ ਇਹਦਾ ਖਰਚਾ ਜ਼ਿਆਦਾ ਆਊਗਾ ਵੀ ਜੇ ਕਰਾਉਣੀ ਆ, ਨਹੀਂ ਕਬਾੜੀ ਦੇ ਲੈ ਜਾ ਗਾਹਾਂ।
ਖਰਚਾ ਦੱਸੇਗਾ ਤਾਂ ਹੀ ਆਪਾਂ ਨੂੰ ਪਤਾ ਲੱਗੂ ਕਿੰਨਾ ਖਰਚਾ ਇਹਦਾ।
ਖਰਚਾ ਖੜ ਇੱਕ ਮਿੰਟ, ਖਰਚਾ ਬਾਈ ਇਹਦੇ 40,000 ਰੁਪਏ ਆ ਜੂ।
40,000?
ਹਾਂ,
ਉਹ 40,000 ਦੀ ਤਾਂ ਨਵੀਂ ਉਹ ਲੈ ਲਾਂਗੇ। ਤੂੰ 1000 2000, ਤੂੰ 1000 2000 ਦੀ ਗੱਲ ਕਰ।
ਨਵੀਂ ਲੈ ਲਾ ਫਿਰ 1000 2000 ਚ। ਫਿਰ ਤੂੰ ਐਂ ਕਰ, ਇਹਦਾ ਕੱਲਾ ਧਵਾ ਦਿੰਦੇ ਆ ਇੰਨੇ ਚ, ਕੱਲੀ ਧੋ ਦਿੰਦੇ ਆ, ਧਵਾ ਲੈ ਕੱਲੀ।
ਆਹ 2000 ਚ ਧੋਤੀ ਜਾਂਦੀ ਆ, 50 ਰੁਪਏ ਤਾਂ ਧਵਾਈ ਦਿੰਦੇ ਨੇ।
ਨਾ ਨਾ, ਆਹ ਸੀਟ ਜੀ ਵੀ ਪਵਾ ਦਾਂਗੇ, ਐਂ ਰੇਟ ਦਾ ਤਾਂ ਚੰਗਾ ਲੱਗੇਗਾ। ਹੁਣ ਤਾਂ ਤੈਨੂੰ ਚਾਰ ਬੰਦੇ ਦੇਖਦੇ ਹੋਣੇ ਰਾਹ 'ਚ ਵੀ ਆਹ ਕੀ ਖਿੱਚੀ ਫਿਰਦਾ, ਕਿੱਥੋਂ ਲਈ ਫਿਰਦਾ ਇਹ।
ਆ ਤਾਂ ਮੇਰੇ ਪੜਦਾਦੇ ਦੀ ਨਿਸ਼ਾਨੀ ਆ, ਬਾਹਰੋਂ ਮੰਗਾਈ ਸੀਗੀ ਜਦ ਮੇਰੇ ਪੜਦਾਦੇ ਨੇ ਇੰਗਲੈਂਡ ਤੋਂ।
ਯਾਰ ਕਮਾਲ ਦੀ ਗੱਲ ਆ ਯਾਰ। ਅੱਛਾ ਫੇਰ
ਪੜਦਾਦੀ ਨੂੰ ਲੈ ਕੇ ਆਏ ਤੀ ਇਹਦੀ ਵਿਆਹ ਕੇ,
ਲੈ
ਤਾਂ ਕਰਕੇ ਆਪਾਂ ਨਿਸ਼ਾਨੀ ਰੱਖੀ ਵੀ ਆ, ਸਾਂਭੀ ਵੀ ਆ।
ਤੂੰ ਐਂ ਕਰ ਭਰਾ, ਮੈਂ ਤੈਨੂੰ ਫੇਰ ਉਹੀ ਗੱਲ ਕਹਿੰਦਾ, ਤੂੰ ਇਹਨੂੰ ਸਮਰਾਨ ਦੀ ਬਜਾਏ ਨਾ ਸਾਫ ਸੁਥਰੀ ਕਰਕੇ ਧਵਾ ਕੇ ਸੀਟ ਸੂਟ ਪਵਾ ਕੇ ਇਹਨੂੰ ਆਪਣੇ ਪਿੰਡ ਸ਼ੀਸ਼ਿਆਂ 'ਚ ਜੜਾ ਕੇ ਰੱਖ ਲੈ, ਇਹਦੀ ਟਿਕਟ ਲਾ ਦੇ।
ਯਾਰ ਮਖੌਲ ਕਿਉਂ ਕਰੀ ਜਾਂਦਾ?
20 ਕੁ ਰੁਪਏ ਦੀ ਟਿਕਟ ਲਾ ਲਾ, 10-20 ਰੁਪਏ ਤੇਰਾ ਡੇਲੀ ਦੇ, ਜਾਣੀ ਤੈਨੂੰ 150 ਬਟਾ ਦਿਆ ਕਰੂ ਇਹ ਖੜੀ। ਚਲਾਏਗਾ ਐਵੇਂ 30-40 ਹਜ਼ਾਰ ਦਾ ਖਰਚਾ ਯਾਰ ਵੀ।
ਮਖੌਲ ਨਾ ਕਰ, ਇਹਦਾ ਬਜ਼ੁਰਗਾਂ ਦੀ ਨਿਸ਼ਾਨੀ ਆ, ਆਪਾਂ ਤਾਂ ਕਰਕੇ ਕਹਿੰਦੇ ਆ।
ਤੇ ਤੂੰ ਉਹ ਮਖੌਲ ਤਾਂ ਤੂੰ ਕਰਦਾ। ਮੈਂ ਤਾਂ ਹੀ ਕਹਿੰਦਾ ਇਹਨੂੰ ਜਾ ਕੇ ਤੂੰ ਬੱਤੀ ਕਰ, ਦੀਵਾ ਦੂਵਾ ਲਾ ਅੱਗੇ ਹੈ ਉੱਥੇ, ਇਹਦੇ ਕੱਪੜਾ ਕੁੱਪੜਾ ਮਾਰਿਆ ਕਰੋ ਡੇਲੀ। ਆ ਨਿਸ਼ਾਨੀ ਤਾਂ ਦਿਖ ਰਹੀ ਹੈ ਤੇਰੀ ਸਾਂਭੀ ਹੋਈ, ਮੱਥਾ ਟੇਕੇ ਕਰ, ਤੇਰੇ ਪਿੱਤਰ ਖੁਸ਼ ਹੋਣਗੇ।
ਜਾਂ ਫਿਰ ਐਂ ਕਰ, ਇਹਦੇ ਨਾਲ ਵੱਟਾ ਕਰ ਲਾ, ਸਕੂਟਰੀ ਦੇ ਦੇ ਫਿਰ ਮੈਨੂੰ।
ਲੈ ਵੱਟਾ ਕਰ ਲਾ, ਮੈਂ ਬੰਦਿਆਂ ਦੇ ਰਿਸ਼ਤੇ ਕਰਾਉਣਾ ਬਈ।
ਫਿਰ ਉਹ ਰਿਸ਼ਤੇ ਤਾਂ ਤੂੰ ਕਰਾਉਣਾ, ਤਾਂ ਹੀ ਤਾਂ ਮੈਨੂੰ ਕਿਹਾ ਏ ਆ ਸਕੂਟਰੀ ਤੇ ਸੋਹਣਾ ਵੀ ਲੱਗੂ, ਮੈਂ ਵਿਆਹ ਕੇ ਲਿਆਉਂਗਾ ਜਦ ਤੂੰ ਰਿਸ਼ਤਾ ਕਰਾਏਗਾ ਕੁੜੀ ਦਾ, ਤਾਂ ਹੀ ਤੈਨੂੰ ਮੈਂ ਕਹਿੰਦਾ ਵੀ ਇਹਦੇ ਨਾਲ ਵੱਟਾ ਕਰਾ ਦੇਣਾ, ਮੇਰੇ ਨਾਲ ਵੱਟਾ ਕਰ ਲਾ ਫਿਰ।
ਤਾਂ ਯਾਰ ਇਹਦੇ ਨਾਲ ਨਾ ਤੈਨੂੰ 10,000 ਹੋਰ ਦੇ ਦੇ ਮੈਨੂੰ।
10,000?
ਹਾਂ।
ਹਜ਼ਾਰ।